ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ Raja Warring ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਦਾ ਅਸੀਂ ਜਾਤ ਪਾਤ।
ਉਹਨਾਂ ਨੇ ਤੁਹਾਡੇ ਜਿਹੜੇ ਇੱਕ ਤੁਹਾਡੇ ਐਮਪੀ ਜਿੱਤੇ, ਸਰਬਜੀਤ ਖਾਲਸਾ ਜਿੱਤੇ, ਕਹਿੰਦੇ ਵੀ ਪਾਰਲੀਮੈਂਟ 'ਚ ਇੱਕ ਦਿਨ ਵੀ ਉਹਨਾਂ ਨੇ ਫਤਿਹ ਦਾ ਨਾਅਰਾ ਨਹੀਂ ਲਾਇਆ।
ਤੇ ਮੇਰੇ ਖਿਆਲ ਚਲੋ ਇੱਕ ਐਮਪੀ ਜਿੱਤਿਆ ਜਾਂ ਉਹਨੂੰ ਮੌਕਾ ਨਹੀਂ ਦਿੱਤਾ ਗਿਆ, ਬਾਕੀ ਜਿਹੜੇ 12 13 ਬੋਲਦੇ ਉਹ ਪੰਜਾਬ ਦੇ ਹੱਕਾਂ ਤੇ ਡਾਕੇ ਪੈ ਰਹੇ, ਉਹ ਕਿਉਂ ਨਹੀਂ ਰੋਕਦੇ? ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ Raja Warring ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਹੁਣ ਮੇਰਾ ਖਿਆਲ ਹੈ ਕਿ ਜਿਹੜੇ ਇਹ ਹੁਣ ਬੁਖਲਾਏ ਹੋਏ ਆ ਕਿ ਇਹਨਾਂ ਨੂੰ ਸਾਰਾ ਕੁਝ ਦੇਤਾ, ਇਹਨਾਂ ਦੀ ਹਾਰ ਸਾਹਮਣੇ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ Raja Warring ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਦਾ ਅਸੀਂ ਜਾਤ ਪਾਤ।
ਉਹਨਾਂ ਨੇ ਤੁਹਾਡੇ ਜਿਹੜੇ ਇੱਕ ਤੁਹਾਡੇ ਐਮਪੀ ਜਿੱਤੇ, ਸਰਬਜੀਤ ਖਾਲਸਾ ਜਿੱਤੇ, ਕਹਿੰਦੇ ਵੀ ਪਾਰਲੀਮੈਂਟ 'ਚ ਇੱਕ ਦਿਨ ਵੀ ਉਹਨਾਂ ਨੇ ਫਤਿਹ ਦਾ ਨਾਅਰਾ ਨਹੀਂ ਲਾਇਆ।
ਤੇ ਮੇਰੇ ਖਿਆਲ ਚਲੋ ਇੱਕ ਐਮਪੀ ਜਿੱਤਿਆ ਜਾਂ ਉਹਨੂੰ ਮੌਕਾ ਨਹੀਂ ਦਿੱਤਾ ਗਿਆ, ਬਾਕੀ ਜਿਹੜੇ 12 13 ਬੋਲਦੇ ਉਹ ਪੰਜਾਬ ਦੇ ਹੱਕਾਂ ਤੇ ਡਾਕੇ ਪੈ ਰਹੇ, ਉਹ ਕਿਉਂ ਨਹੀਂ ਰੋਕਦੇ? ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ Raja Warring ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਹੁਣ ਮੇਰਾ ਖਿਆਲ ਹੈ ਕਿ ਜਿਹੜੇ ਇਹ ਹੁਣ ਬੁਖਲਾਏ ਹੋਏ ਆ ਕਿ ਇਹਨਾਂ ਨੂੰ ਸਾਰਾ ਕੁਝ ਦੇਤਾ, ਇਹਨਾਂ ਦੀ ਹਾਰ ਸਾਹਮਣੇ ਆ। ਅਸੀਂ ਤਾਂ ਚਾਹੁੰਦੇ ਆ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ Raja Warring ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ, ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਦਾ ਅਸੀਂ ਇਹ ਜਾਤ ਪਾਤ
ਉਹਨਾਂ ਨੇ ਤੁਹਾਡੇ ਜਿਹੜੇ ਇੱਕ ਤੁਹਾਡੇ ਐਮਪੀ ਜਿੱਤੇ ਸਰਬਜੀਤ ਖਾਲਸਾ ਜਿੱਤੇ, ਕਹਿੰਦੇ ਵੀ ਪਾਰਲੀਮੈਂਟ 'ਚ ਇੱਕ ਦਿਨ ਵੀ ਉਹਨਾਂ ਨੇ ਫਤਿਹ ਦਾ ਨਾਅਰਾ ਨਹੀਂ ਲਾਇਆ।
ਤੇ ਮੇਰੇ ਖਿਆਲ ਚਲੋ ਇੱਕ ਐਮਪੀ ਜਿੱਤਿਆ ਜਾਂ ਉਹਨੂੰ ਮੌਕਾ ਨਹੀਂ ਦਿੱਤਾ ਗਿਆ, ਬਾਕੀ ਜਿਹੜੇ 12 13 ਬੋਲਦੇ ਉਹ ਪੰਜਾਬ ਦੇ ਹੱਕਾਂ ਤੇ ਡਾਕੇ ਪੈ ਰਹੇ, ਉਹ ਕਿਉਂ ਨਹੀਂ ਰੋਕਦੇ? ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰੇ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ Raja Warring ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਹੁਣ ਮੇਰਾ ਖਿਆਲ ਹੈ ਕਿ ਜਿਹੜੇ ਇਹ ਹੁਣ ਬੁਖਲਾਏ ਹੋਏ ਆ ਕਿ ਇਹਨਾਂ ਨੂੰ ਸਾਰਾ ਕੁਝ ਦੇਤਾ, ਇਹਨਾਂ ਦੀ ਹਾਰ ਸਾਹਮਣੇ ਆ।